ਕੁਰ ਸਹੋਂ ਕੁਰ ਸਹੋਂ ਝਟੀ ਐ ਤੁਧ ਡਠੇ ਸੱਚੇ ਪਾਤੇ ਸਾ ਮਲ ਜਨਮ ਜਨਮ ਦੀ ਕੱਟੀ ਐ ਸਜਣ ਸੱਚੇ ਪਾਤੇ ਸਾ ਸਿਰ ਸਾਹਾਂ ਦਾ ਜਿਸ ਪਾਸ ਬਹਿਟਿਆ ਸੋਹੀ ਐ ਸਬਨਾ ਦਾ ਵੇਸਾ ਸਜਣ ਸੱਚਾ ਪਾ ਤਿਸਾ ਹੋ ਸਿਰ ਸਾਹਾਂ ਦਾ ਜਿਸ ਪਾਸ ਬਹਿਠਿਆ ਸੋਹੀਏ ਸਬਨਾ ਦਾ ਵੇਸਾ ਸ੍ਰੀ ਵਾਹਿਗੁਰੂ ਸਾਹਿਬ ਜੀ ਸਲੋਕ ਮਹਲਾ 3 ਰਿਯਦ ਨਾ ਉਥਾਰੈ ਦੱਬੇ ਓਹ ਸੁੱਤੇ ਗਈ ਵਿਹਾਰਾਈ ਸਤਿਗੁਰ ਕਾ ਸ਼ਬਦ ਸੁਣ ਨਾ ਜਾਗਿਓ ਅੰਤਰ ਨਾ ਉਪਜੇ ਉਚਾਰਉ ਰੇ ਜਾਨ ਉਥਾਰੇ ਦੱਬੇ ਉਹ ਸੁੱਤੇ ਆ ਗਈ ਵਿਹਾਰਾਈ ਸਤ ਗੁਰ ਕਾ ਸਬਦ ਸੁਣਨਾ ਜਾਗੋ ਅੰਤਰ ਨਾ ਉਪਜ ਉੱਚਾ ਸਰੀਰ ਜਲਾਉ ਗੁਣ ਬਾਹਰਾ ਜੋ ਗੁਰ ਕਾਰ ਨ ਕਮਾਈਂ ਜਗਤ ਦੁਜਲੰਤਾ ਡਿਠ ਮੈਂ ਹਉ ਮੈਂ ਦੁਜਾ ਪਾਈ ਨਾਨਕ ਗੁਰ ਸਰਣਾਈ ਉਬਰ ਸੱਚ ਮਨ ਸ਼ਬਦ ਧਿਆਈ ਮਹੱਲਾ ਤੀਜੰਬਦ ਰੱਤੇ ਹੋ ਮੈਂ ਗਈ ਸੋਭਾਵੰਤੀ ਨਾਰਿੰਗ ਪਿਰ ਕਾ ਪਾਣ ਸਦਾ ਚੱਲੰ ਗਾਰ ਸੇਜ ਸੁਹਾਵੀ ਸਦਾ ਪਰਰਾਵਰ ਹਰ ਬਾਰ ਪਾਇਆ ਨਾਰ ਨਾ ਹਰ ਮਰ ਨਾ ਕਦੇ ਦੁੱਖ ਲਗਾ ਸਦਾ ਸੁਹਾਗਣ ਨਾਰੇ ਨਾਨਕ ਹਰ ਪ੍ਰਭ ਮੇਲ ਲਾਈ ਗੁਰ ਕਾ ਹੇਤ ਪਿਆਰ ਪਾਉੜੇ ਜੇ ਨਾ ਗੋਰ ਗੋਪਿਆ ਆਪਣਾ ਤੇ ਨਾਰੇ ਬੁਰਿਆਰੇ ਹਰ ਜੀਉ ਤਿਨ ਕਾ ਦਰਸਨ ਨਾ ਕਰਹੁ ਪਾਪਿਸ਼ਟ ਹਤਿਆਰੇ ਓਵੇ ਕਰ ਕਰ ਫਿਰ ਹੈ ਕੁਸੁੱਧ ਮਾਨ ਜਿਉ ਤਰਕਟਨਾਰੇ ਵਡ ਭਾਗੀ ਸੰਗਤ ਮਿਲੇ ਗੁਰਮੁਖ ਸਵਾਰੇ ਹਰ ਮੇਲਾ ਹੋ ਸਤ ਗੁਰ ਦਇਆ ਕਰ ਗੁਰ ਕਉ ਬਲ ਹਾਰੇ ਵੱਡ ਭਾਗੀ ਸੰਗਤ ਮਿਲੈ ਗੁਰਮੁਖ ਸਵਾਰੇ ਹਾਰੇ ਓਮ ਸਤ ਗੁਰ ਦਇਆ ਕਰ ਗੁਰ ਕਉ ਬਲਹਾਰੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ